Punjabi Link Media ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਮਜ਼ਬੂਤ ਭਾਈਚਾਰੇ ਦੇ ਨਿਰਮਾਣ ਦੇ ਲਈ ਭਾਈਚਾਰਕ ਐਸੋਸੀਏਸ਼ਨ ਜਾਗਰੂਕਤਾ ਮਹੀਨੇ ਦੀ ਹੋਈ ਸ਼ੁਰੂਆਤ। ਪੱਛਮੀ ਕਲੋਨਾ ਸੂਬਾਈ ਰਿਹਾਇਸ਼ੀ ਟੀਚਿਆਂ ਦੇ ਵਿਰੁੱਧ ਪਿੱਛੇ ਹਟਿਆ। ਮੰਗਲਵਾਰ ਤੋਂ ਕੈਨੇਡੀਅਨ ਉਤਪਾਦ ਤੇ ਲੱਗੇਗਾ 25% ਟੈਰਿਫ, ਕਿਹਾ ਡੋਨਾਲਡ ਟਰੰਪ ਨੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਮਾਰਚ ਮਹੀਨੇ ਕੈਲਗਰੀ ਸ਼ਹਿਰ ਅਤੇ Federation of Calgary Communities FCC Community Association ਜਾਗਰੂਕਤਾ ਮਹੀਨੇ ਦੇ ਦੌਰਾਨ 250 ਤੋਂ ਵੱਧ ਆਂਢ ਗੁਆਂਢਾਂ ਦੀ ਨੁਮਾਇੰਦਗੀ ਕਰਨ ਵਾਲੀਆਂ 156 ਕਮਿਊਨਿਟੀ ਐਸੋਸੀਏਸ਼ਨਸ ਦਾ ਜਸ਼ਨ ਮਨਾਉਣ ਜਾ ਰਿਹਾ ਹੈ। ਦੱਸ ਦਈਏ ਕਿ ਕੈਲਗਰੀ ਦੀਆਂ ਕਮਿਊਨਿਟੀ ਐਸੋਸੀਏਸ਼ਨ ਸ਼ਹਿਰ ਵਿੱਚ ਸਭ ਤੋਂ ਵੱਡੀ ਸਵੈਂ ਸੇਵੀ ਲਹਿਰ ਦੀ ਨੁਮਾਇੰਦਗੀ ਕਰ ਰਹੀਆਂ ਨੇ। ਉੱਥੇ ਹੀ ਇਸ ਦੇ ਨਾਲ ਸਾਰੇ ਹੀ ਕੈਲਗਰੀ ਵਾਸੀਆਂ ਦੇ ਲਈ ਜੀਵਨ ਦੀ ਗੁਣਵੱਤਾ ਨੂੰ ਵਧਾਉਣਾ ਅਤੇ ਭਾਈਚਾਰਿਆਂ ਨੂੰ ਉਤਸ਼ਾਹਤ ਕਰਨ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾ ਰਹੀਆਂ ਨੇ। ਦੱਸ ਦਈਏ ਕਿ ਵਲੰਟੀਅਰ ਦੇ ਵੱਲੋਂ ਚਲਾਈਆਂ ਜਾਂਦੀਆਂ ਇਹ ਸੰਸਥਾਵਾਂ ਪਹੁੰਚਯੋਗ ਪ੍ਰੋਗਰਾਮਿੰਗ, ਸਮਾਗਮ ਅਤੇ ਬੇਹੱਦ ਸਾਰੇ ਆਂਢ ਗੁਆਂਢ ਦੇ ਵਿੱਚ ਕਿਫਾਇਤੀ ਕਿਰਾਏ ਦੀਆਂ ਥਾਵਾਂ ਪ੍ਰਦਾਨ ਵੀ ਕਰ ਰਹੀਆਂ ਨੇ, ਜੋ ਕਿ ਸਮਾਜਿਕ ਸੰਪਰਕ, ਮਨੋਰੰਜਨ ਅਤੇ ਸਥਾਨਕ ਆਰਥਿਕ ਗਤੀਵਿਧੀਆਂ ਨੂੰ ਉਤਸ਼ਾਹਤ ਕਰਦੀਆਂ ਨੇ। ਵੈਸਟ ਕਲੋਨਾ ਦੇ ਨਵੀਨਤਮ ਹਾਊਸਿੰਗ ਵਿਕਾਸ ਇਨਕਾਰ ਦਾ ਮੁੱਖ ਮਕਸਦ BC ਸਰਕਾਰ ਨੂੰ ਇਹ ਦੱਸਣਾ ਹੈ ਕਿ ਹਾਊਸਿੰਗ ਸੰਕਟ ਨੂੰ ਹੱਲ ਕਰਨਾ ਸ਼ਹਿਰ ਨੂੰ ਨਵੀਆਂ ਹਾਊਸਿੰਗ ਯੂਨਿਟਾਂ ਦੇ ਲਈ ਕੋਟਾ ਦੇਣ ਜਿੰਨਾ ਸੌਖਾ ਨਹੀਂ ਹੈ ਅਤੇ ਤੇਜ਼ ਵਿਕਾਸ ਖਰਚਿਆਂ ਦੇ ਨਾਲ ਇਹ ਸਾਹਮਣੇ ਆ ਰਿਹਾ ਹੈ। ਵੈਸਟ ਕਲੋਨਾ ਸਿਟੀ ਕੌਂਸਲ ਨੇ ਹਾਊਸਿੰਗ ਸਟੈਚੂਜ਼ ਸੋਧ ਐਕਟ ਵਿੱਚ ਸੂਬਾਈ ਹਾਊਸਿੰਗ ਟੀਚਿਆਂ ਦੇ ਬਾਰੇ ਚਿੰਤਾਵਾਂ ਪ੍ਰਗਟ ਕੀਤੀਆਂ ਨੇ, ਕਿਉਂਕਿ ਇਸ ਦੇ ਨਾਲ ਹੀ ਇਸ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਗਲੈਨਰੋਸਾ ਵਿੱਚ ਗੌਰਮੈਨ ਰੋਡ ਤੇ 117 ਯੂਨਿਟ ਟਾਊਨ ਹਾਊਸ ਵਿਕਾਸ ਲਈ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਸੀ। ਦੱਸ ਦਈਏ, ਸੂਬੇ ਨੇ ਪੱਛਮੀ ਕਲੋਨਾ ਨੂੰ 5 ਸਾਲਾਂ ਦੇ ਵਿੱਚ 2266 ਨਵੇਂ ਹਾਊਸਿੰਗ ਯੂਨਿਟ ਬਣਾਉਣ ਦਾ ਹੁਕਮ ਦਿੱਤਾ ਹੈ ਅਤੇ ਸਿਟੀ ਕੌਂਸਲ ਨੇ ਕਿਹਾ ਹੈ ਕਿ ਸੂਬੇ ਤੋਂ ਬੁਨਿਆਦੀ ਢਾਂਚੇ ਤੇ ਹੋਰ ਸਹਾਇਤਾ ਤੋਂ ਬਿਨਾਂ ਇਹ ਉਮੀਦ ਕਰਨਾ ਵਾਜਬ ਨਹੀਂ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪੁਸ਼ਟੀ ਕੀਤੀ ਹੈ ਕਿ ਮੰਗਲਵਾਰ ਅੱਧੀ ਰਾਤ ਤੋਂ ਕੈਨੇਡੀਅਨ ਉਤਪਾਦਾਂ ਤੇ 25% ਟੈਰਿਫ ਪ੍ਰਭਾਵੀ ਹੋ ਜਾਣਗੇ ਅਤੇ ਕੈਨੇਡਾ ਇਸ ਨੂੰ ਰੋਕਣ ਦੇ ਲਈ ਕੁਝ ਨਹੀਂ ਕਰ ਸਕਦਾ। ਵਾਈਟ ਹਾਊਸ ਵਿਖੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਕਈ ਸਾਲਾਂ ਤੋਂ ਮਜ਼ਾਕ ਦਾ ਪਾਤਰ ਬਣ ਕੇ ਰਹਿ ਗਿਆ ਹੈ ਅਤੇ ਉਹਨਾਂ ਨੂੰ ਆਪਣੇ ਮਹਾਦੀਪੀ ਗੁਆਂਢੀਆਂ ਦੇ ਖਿਲਾਫ ਸਖਤ ਵਪਾਰਕ ਕਾਰਵਾਈ ਕਰਨ ਦੀ ਜ਼ਰੂਰਤ ਹੈ। ਡੋਨਾਲਡ ਟਰੰਪ ਨੇ ਬੋਲਦਿਆਂ ਕਿਹਾ ਹੈ ਕਿ ਕੈਨੇਡਾ ਨੇ ਅਮਰੀਕਾ ਦੇ ਵਿੱਚ ਫੈਂਟਾਨਾਈਲ ਦੇ ਹੜ੍ਹ ਨੂੰ ਉਤਸ਼ਾਹਤ ਕੀਤਾ ਹੈ, ਜਦਕਿ ਅੰਕੜੇ ਦਰਸਾਉਂਦੇ ਨੇ ਕਿ ਇਹ ਦਾਅਵੇ ਗਲਤ ਹਨ। ਇਸ ਦੇ ਨਾਲ ਹੀ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਕਿਹਾ ਹੈ ਕਿ ਕੈਨੇਡਾ ਅਮਰੀਕਾ ਦੇ ਖਿਲਾਫ ਜਵਾਬੀ ਟੈਰਿਫ ਦੇ ਲਈ ਤਿਆਰ ਬਰ ਤਿਆਰ ਹੈ।
ਜੋਲੀ ਨੇ ਕਿਹਾ ਹੈ ਕਿ ਅਸੀਂ 150 ਬਿਲੀਅਨ ਡਾਲਰ ਦੇ ਟੈਰਿਫ ਲਗਾਉਣ ਦੇ ਲਈ ਤਿਆਰ ਹਾਂ ਅਤੇ ਅਸੀਂ ਪਹਿਲੇ ਗੇੜ ਦੇ ਵਿੱਚ 30 ਬਿਲੀਅਨ ਡਾਲਰ ਦੇ ਟੈਰਿਫ ਦੇ ਲਈ ਤਿਆਰ ਹਾਂ, ਜੋ ਕਿ ਪਹਿਲਾਂ ਹੀ ਐਲਾਨੇ ਜਾ ਚੁੱਕੇ ਨੇ। ਕੌਂਸਲ ਦੇ ਵੱਲੋਂ ਸ਼ਹਿਰ ਦੇ ਬੇਸ ਰਿਹਾਇਸ਼ੀ ਜ਼ੋਨਿੰਗ ਨੂੰ ਬਦਲਣ ਦੇ ਫੈਸਲੇ ਤੋਂ ਬਾਅਦ ਵਿਕਾਸ ਦੇ ਵਿੱਚ ਤੇਜ਼ੀ ਦੇ ਵਿਚਕਾਰ ਕੈਲਗਰੀ ਸਿਟੀ ਹਾਲ ਵਿਖੇ ਰਿਹਾਇਸ਼ ਦੀ ਨਿਗਰਾਨੀ ਦੇ ਲਈ ਰੀਡ ਹੈਨਰੀ ਨੂੰ ਨਿਯੁਕਤ ਕੀਤਾ ਗਿਆ। ਦੱਸ ਦਈਏ, ਸ਼ਹਿਰ ਦੇ ਪਹਿਲੇ ਮੁੱਖ ਹਾਊਸਿੰਗ ਅਫਸਰ ਹੈਨਰੀ ਟ੍ਰਾਈਕੋ ਰੈਜ਼ੀਡੈਂਸ਼ੀਅਲ ਬੀਡੀ ਅਤੇ ਹਾਈਫੀਲਡ ਲੈਂਡ ਮੈਨੇਜਮੈਂਟ ਵਰਗੇ ਬਿਲਡਰਸ ਦੇ ਨਾਲ ਨਿੱਜੀ ਖੇਤਰ ਦੇ ਵਿੱਚ ਜ਼ਮੀਨ ਵਿਕਾਸ ਦੇ ਪਿਛੋਕੜ ਤੋਂ ਆਉਂਦੇ ਨੇ ਅਤੇ ਉਹ ਹਾਊਸਿੰਗ ਵਿਕਾਸ ਦੇ 1 ਸਾਲ ਤੋਂ ਬਾਅਦ ਇਹ ਭੂਮਿਕਾ ਨਿਭਾ ਰਹੇ ਨੇ, ਜਿਸ ਦੇ ਵਿੱਚ ਕਿ 20,165 ਯੂਨਿਟਾਂ ਤੇ ਕੰਮ ਸ਼ੁਰੂ ਹੋਇਆ ਸੀ, ਪਰ ਇਹ ਆਬਾਦੀ ਦੇ ਬੇਮਿਸਾਲ ਵਾਧੇ ਦੇ ਵਿਚਕਾਰ ਆ ਰਿਹਾ ਹੈ। ਸੈਂਟਰਲ ਓਕਨਾਗਨ ਦੇ ਵਿੱਚ ਮੌਸਮ ਦੇ ਹਿਸਾਬ ਦੇ ਨਾਲ ਮਾਰਚ ਦੇ ਮਹੀਨੇ ਦੀ ਸ਼ੁਰੂਆਤ ਸ਼ਾਨਦਾਰ ਰਹੀ ਹੈ। ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਕਲੋਨਾ ਦੇ ਵਿੱਚ ਤਾਪਮਾਨ ਦੇ ਰਿਕਾਰਡ ਟੁੱਟ ਚੁੱਕੇ ਨੇ। ਪੂਰੇ ਹਫ਼ਤੇ ਦੇ ਦੌਰਾਨ ਇਹ ਬਹੁਤਾ ਗਰਮ ਨਹੀਂ ਰਹੇਗਾ, ਪਰ ਭਵਿੱਖਬਾਣੀ ਦੇ ਮੁਤਾਬਕ ਅਗਲੇ ਕੁਝ ਦਿਨਾਂ ਦੇ ਵਿੱਚ ਇੱਥੇ ਹਲਕੇ ਤਾਪਮਾਨ ਅਤੇ ਚੰਗੀ ਧੁੱਪ ਰਹਿਣ ਦੀ ਜ਼ਰੂਰਤ ਤੇ ਗੱਲ ਕੀਤੀ ਗਈ ਹੈ। ਮੰਗਲਵਾਰ ਰਾਤ ਨੂੰ ਥੋੜ੍ਹੀ ਜਿਹੀ ਬਾਰਿਸ਼ ਤੋਂ ਇਲਾਵਾ ਹਾਲਾਤ ਮੁਕਾਬਲਤਨ ਖੁਸ਼ਕ ਰਹਿਣਗੇ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ Punjabi Link Media ਦੇ ਨਾਲ।